ਹਾਂਜੀ ਡਾਕਟਰ ਸਾਹਿਬ, ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਯਾਦ ਦੇ ਵਿੱਚ ਜੋ ਮੈਡੀਕਲ ਕੈਂਪ ਲਗਾਇਆ ਜਾ ਅ, ਚੱਲ ਰਿਹਾ ਹੈ, ਅ, ਦੱਸੋਗੇ ਸਰ?
ਹਾਂਜੀ, ਇਹ ਨਾ ਅਸੀਂ ਅ, ਮਹਾਂਪੁਰਸ਼ਾਂ ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਇਹਨਾਂ ਦੀ ਮਿੱਠੀ ਨਿੱਘੀ ਯਾਦ ਦੇ ਵਿੱਚ ਅਸੀਂ ਇਹ ਪੂਰੇ ਮਹੀਨੇ ਲਈ ਕੈਂਪ ਲਗਾਇਆ ਹੈ, ਤਾਂ ਔਬਸ ਤੇ ਗਾਇਨੀ ਦੇ ਵਿੱਚ ਹੈਗਾ। ਸੋ ਇਹਦੇ ਵਿੱਚ ਅਸੀਂ ਜਿਹੜੀ ਡਿਲੀਵਰੀ ਨਾਰਮਲ ਹੈ, ਉਹ ਇੱਥੇ ਬਿਲਕੁਲ ਮੁਫਤ ਕਰ ਰਹੇ ਹਾਂ ਤੇ ਜਿਹੜੀ ਆਪਣੇ ਆਪਰੇਸ਼ਨ ਵਾਲਾ ਸਿਜ਼ੇਰੀਅਨ ਹੈਗਾ, ਉਹ ਅਸੀਂ ਸਿਰਫ ਦਸ ਹਜ਼ਾਰ ਦੇ ਵਿੱਚ ਦਵਾਈਆਂ ਅਲੱਗ ਤੋਂ ਉਹਦੇ ਨਾਲ ਕਰ ਰਹੇ ਹਾਂ। ਦੂਜਾ ਜਿਹੜਾ ਅਸੀਂ ਕਰ ਰਹੇ ਹਾਂ, ਉਹ ਪਿੱਤੇ ਦੀ ਸਰਜਰੀ ਦਾ ਕਰ ਰਹੇ ਹਾਂ, ਲੈਪਰੋਸਕੋਪਿਕ ਪਿੱਤੇ ਦੀ ਸਰਜਰੀ, ਉਹ ਅਸੀਂ ਵੀਹ ਹਜ਼ਾਰ ਦੇ ਵਿੱਚ ਕਰ ਰਹੇ ਹਾਂ, ਜਿਹੜੇ ਵਿੱਚ ਸਾਰੀਆਂ ਦਵਾਈਆਂ, ਸਟੇ, ਸਾਰਾ ਕੁਝ ਹੀ, ਖਾਣਾ ਪੀਣਾ ਵਿੱਚ ਹੀ ਇਨਕਲੂਡਡ ਹੁੰਦਾ ਹੈ। ਤੇ ਬਵਾਸੀਰ ਦਾ ਆਪਰੇਸ਼ਨ ਵੀ ਇੰਨੇ 'ਚ ਹੀ ਹੋ ਰਿਹਾ ਤੇ ਅਲਟਰਾਸਾਊਂਡ ਸਕੈਨ ਤੇ ਬਲੱਡ ਟੈਸਟ, ਇਹਨਾਂ ਦੇ ਵਿੱਚ ਵੀ ਅਸੀਂ ਪੱਚੀ ਪਰਸੈਂਟ ਤੋਂ ਜ਼ਿਆਦਾ ਛੋਟ ਦਿੱਤੀ ਹੋਈ ਹੈਗੀ ਹੈ।
ਹਾਂਜੀ, ਤੇ ਅਲਟਰਾਸਾਊਂਡ ਦੇ ਵਿੱਚ ਸਰ ਕਿੰਨਾ ਕੁ ਦੇ ਵਿੱਚ?
ਅਲਟਰਾਸਾਊਂਡ ਸਕੈਨ ਜਿਹੜਾ ਹੈਗਾ, ਅਸੀਂ ਸਾਰੇ ਪੰਜ ਸੌ ਰੁਪਏ ਦੇ ਵਿੱਚ ਕਰ ਰਹੇ ਹਾਂ। ਇਹ ਇੱਕ ਅਗਸਤ ਤੋਂ ਇਕੱਤੀ ਅਗਸਤ ਤੱਕ ਅਸੀਂ ਅ, ਸੀਗਾ, ਬਟ ਹੁਣ ਬਾਬਾ ਜੀ ਸੰਤ ਬਲ- ਬਾਬਾ ਬਲਜਿੰਦਰ ਸਿੰਘ ਜੀ, ਉਹਨਾਂ ਨੇ ਸਾਨੂੰ ਹਦਾਇਤ ਦਿੱਤੀ ਹੈ ਕਿ ਇਹ ਆਪਾਂ ਗਾਇਨੀ ਦਾ ਸਾਰਾ ਸਾਲ ਕਰਾਂਗੇ ਤੇ ਜਿਹੜਾ ਆਪਣਾ ਸਰਜਰੀ ਦਾ ਹੈਗਾ, ਇਹ ਆਪਾਂ ਅਗਲੇ ਮਹੀਨੇ ਸਤੰਬਰ 'ਚ ਵੀ ਕਰਾਂਗੇ।
ਹਾਂਜੀ। ਹਾਂਜੀ sir, what message you will like to convey to the public?
Message is this only ਕਿ ਅ, ਜਿਹੜਾ ਇਹ ਹਸਪੀਟਲ ਹੈਗਾ, ਬਾਬਾ ਜੀ ਸੰਤ ਬਲਜਿੰਦਰ ਸਿੰਘ ਜੀ ਦੀ ਸੋਚ ਤੇ ਅਸੀਂ ਕੰਮ ਕਰ ਰਹੇ ਹਾਂ ਤੇ ਜਿਹੜੇ ਉਹਨਾਂ ਦੇ ਵੱਲੋਂ ਸਾਨੂੰ ਹਦਾਇਤਾਂ ਕਿ ਅਸੀਂ ਸਾਰੇ ਏਰੀਏ ਨੂੰ ਸਰਵ ਕਰਨਾ ਹੈ ਐਂਡ ਗੁੱਡ ਕੁਆਲਿਟੀ ਉਹਦੇ ਲਈ ਸਰਵ ਕਰਨਾ ਹੈ। ਅਸੀਂ ਇੱਥੇ ਜਿੰਨਾ ਕੁਝ ਵੀ ਕਰ ਰਹੇ ਹਾਂ, ਅਸੀਂ ਬੜੀ ਅੱਛੀ ਕੁਆਲਿਟੀ, ਬੜੇ ਅੱਛੇ ਸੀਨੀਅਰ ਡਾਕਟਰਸ ਹੈਗੇ ਆ ਜਿਹੜੇ, ਜਿਨ੍ਹਾਂ ਦੀ ਇੱਥੇ ਸਾਡੇ ਕੋਲ ਟੀਮ ਹੈਗੀ ਹੈ, ਜਿਹੜੇ ਆਪਰੇਸ਼ਨ ਆਪਣੇ ਵੱਡੇ ਹਸਪਤਾਲਾਂ 'ਚ ਹੁੰਦੇ ਆ, ਅ, ਉਹ ਅਸੀਂ ਸਾਰੇ ਇੱਥੇ ਕਰ ਰਹੇ ਹਾਂ, ਜਿਵੇਂ ਨੀ ਰਿਪਲੇਸਮੈਂਟ ਹੋ ਗਿਆ, ਹਿਪ ਰਿਪਲੇਸਮੈਂਟ, ਆਪਣੀ ਸਪੋਰਟਸ ਇੰਜਰੀ ਵਿੱਚ ਲਿਗਾਮੈਂਟ ਦੀਆਂ ਸੱਟਾਂ, ਮਨਿਸਕਸ ਆਰਥਰੋਸਕੋਪੀ, ਐਂਡ ਸਾਡੇ ਕੋਲ ਜਿੰਨਾ ਇੱਥੇ ਇਨਫਰਾਸਟ੍ਰਕਚਰ ਹੈ, ਇਕਵਿਪਮੈਂਟ ਹੈ, ਉਹ ਵਰਲਡ ਕਲਾਸ।
ਇਸ ਮੈਡੀਕਲ ਕੈਂਪ ਤੋਂ ਬਿਨਾ ਹੋਰ ਵੀ ਕੈਂਪ ਤੁਸੀਂ ਨੀਅਰ ਫਿਊਚਰ ਵਿੱਚ ਆਰਗੇਨਾਈਜ਼ ਕਰਨ ਜਾ ਰਹੇ ਹੋ?
ਹਾਂਜੀ, ਅਸੀਂ ਨਾ ਇੱਥੇ ਅ, ਸੰਤ ਈਸ਼ਰ ਸਿੰਘ ਜੀ ਮੈਮੋਰੀਅਲ ਹਸਪੀਟਲ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਵੀ ਸਾਡੇ ਨਾ ਤਿੰਨ ਦਿਨ ਬਰਸੀ ਦੇ ਸਮਾਗਮ ਦੇ ਨਾਲ ਚੱਲਣਗੇ। ਚੌਵੀ, ਪੱਚੀ ਤੇ ਛੱਬੀ ਅਗਸਤ ਨੂੰ ਸਾਰਾ ਦਿਨ ਐਂਡ ਸ਼ਾਮ ਨੂੰ ਇੱਥੇ ਬਲੱਡ ਡੋਨੇਸ਼ਨ ਕੈਂਪ ਹੋਣਗੇ। ਸੋ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਜਿਹੜੇ ਇਹ ਹੈ ਕਿ ਇਹਦੇ ਜਿਹੜੀ ਸੇਵਾ ਹੈਗੀ ਹੈ, ਇਹਦੇ ਵਿੱਚ ਆਉਣ ਤੇ ਆਪਣਾ ਯੋਗਦਾਨ ਦੇਣ।